ਵੀ ਹਫ਼ਤੇ 'ਚ ਜਿਹੜੇ ਦਿਨ ਹੁੰਦੇ ਆ, ਐਟਲੀਸਟ ਉਹਨਾਂ ਦਿਨਾਂ 'ਚ ਤਾਂ ਪਰਿਵਾਰ ਨੂੰ ਮਿਲਣ ਦਿੱਤਾ ਜਾਏ ਨਾ। ਜੇ ਇਹ ਕਾਨੂੰਨ ਕਹਿੰਦੇ ਆ ਜੇਲ੍ਹ ਦਾ ਜੋ ਹੈਗਾ, ਫਿਰ ਉਹੀ ਗੱਲ ਆ ਜਾਂਦੀ ਆ ਵੀ ਇਹ ਕਾਨੂੰਨ ਫਿਰ ਵੀ ਸਿੱਖਾਂ ਵਾਸਤੇ ਵੱਖ ਹੋ ਗਿਆ ਇੱਥੇ ਆ ਕੇ। ਨਹੀਂ, ਦੇਖੋ, ਇਹ ਤਾਂ ਉਹ ਐਡਮਿਨਿਸਟ੍ਰੇਸ਼ਨ ਦੀ ਕਾਲ ਹੈ ਨਾ ਵੀ ਉਹ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ, ਤੇ ਸਨੀ ਦੀ ਕੀ ਕੰਡੀਸ਼ਨ ਉਹਦੇ ਬਾਰੇ ਤਾਂ ਦੱਸਿਆ ਹੀ ਨਹੀਂ ਜਾ ਰਿਹਾ ਹੈਗਾ। ਵੀ ਉਹ ਦੱਸਣਾ ਤਾਂ ਇਹਨਾਂ ਦਾ ਫਰਜ਼ ਹੈ ਨਾ, ਐਟਲੀਸਟ ਘਰੇ ਗੱਲ ਤਾਂ ਕਰਾ ਦਿਓ ਇੱਕ। ਇਹ ਤਾਂ ਕੋਈ ਵੀ ਅਸੀਂ ਕੋਈ ਬਾਹਲੀ ਵੱਡੀ ਡਿਮਾਂਡ ਨਹੀਂ ਰੱਖੀ ਹੋਈ, ਵੀ ਇਹੋ ਜਿਹੀਆਂ ਮੰਗਾਂ ਨਹੀਂ ਹੈਗੀਆਂ। ਹਾਂ, ਵੀ ਉਹੀ ਕਹਿ ਰਹੇ ਵੀ ਆਊਟ ਆਫ the law ਨਹੀਂ ਹੈਗੀਆਂ, within the parameters of the constitution ਆ। ਜੇ ਆਪਾਂ ਗੱਲ ਕਰੀਏ within the parameters of the jail law ਆ, ਉਸ ਤੋਂ ਅਸੀਂ ਕੋਈ ਵੱਖ ਚੀਜ਼ ਨਹੀਂ ਮੰਗੀ। ਜੇ ਸਾਨੂੰ ਆਪਦੇ ਹੱਕ ਲੈਣ ਲਈ ਸਾਨੂੰ ਅੱਜ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਤਾਂ ਫੇਰ ਕਿੱਥੇ ਖੜੇ ਆ? ਨਹੀਂ, ਦੇਖੋ, ਅਸੀਂ ਤਾਂ ਪਰਿਵਾਰ ਦੇ ਨਾਲ ਆ। ਕਾਲ ਫਸਟ ਪਰਿਵਾਰ ਦੀ ਹੋਊਗੀ, ਅਸੀਂ ਤਾਂ ਉਹਨਾਂ ਦੀ ਕਾਲ ਨੂੰ ਸਿਰ ਮੱਥੇ ਲੈ ਕੇ ਪ੍ਰਵਾਨ ਕਰਨਾ। ਵੀ ਜੇ ਸਾਨੂੰ ਸਾਡੀ ਜੇਲ੍ਹ 'ਚ ਸਿੰਘਾਂ ਨਾਲ ਮੁਲਾਕਾਤ ਕਰਨ ਲਈ ਪਰਿਵਾਰ ਨੂੰ, ਉਹ ਵੀ ਕੋਈ ਬਾਹਰਲੇ ਬੰਦੇ ਨੂੰ ਨਹੀਂ, ਪਰਿਵਾਰ ਨੂੰ ਮੁਲਾਕਾਤ ਕਰਨ ਲਈ ਜਦੋਜਹਿਦ ਕਰਨਾ ਪੈ ਰਿਹਾ, ਧਰਨੇ ਮੁਜ਼ਾਹਰੇ ਲਾਉਣੇ ਪੈ ਰਹੇ ਆ, ਤਾਂ ਫਿਰ ਤੁਸੀਂ ਆਪ ਹੀ ਦੇਖ ਲਓ ਵੀ ਇਹ ਸਿੱਖ ਕੌਮ ਅੱਜ ਕਿੱਥੇ ਖੜੀ ਆ ਇਸ ਕਾਨੂੰਨ ਦੇ ਆਧਾਰ ਦੇ ਹਿਸਾਬ ਨਾਲ।
ਮਨੁੱਖੀ ਅਧਿਕਾਰ ਕਿੱਥੇ ਆ? ਸੰਦੀਪ ਸਿੰਘ ਸੰਨੀ ਦੇ ਹੱਕ ਦੇ ਵਿੱਚ ਵੱਡੀ ਆਵਾਜ਼ ਬੁਲੰਦ ਹੋਈ ਆ। ਕੁਝ ਦਿਨ ਪਹਿਲਾਂ ਜੋ ਤਕਰਾਰ ਹੋਈ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਸੰਨੀ ਦੇ ਵਿੱਚ, ਤੇ ਉਹ ਮੁਲਜ਼ਮ ਜਿਹੜੇ ਕਿ ਮੁਲਾਜ਼ਮ ਸੀ ਪਹਿਲੋਂ, ਉਹ ਮੁਲਜ਼ਮ ਬਣ ਚੁੱਕੇ ਸੀ। ਮੁਲਜ਼ਮਾਂ ਨੂੰ ਜਦੋਂ ਜੇਲ੍ਹ ਹੁੰਦੀ ਆ ਤੇ ਜੇਲ੍ਹ, ਕੇਂਦਰੀ ਜੇਲ੍ਹ ਪਟਿਆਲਾ ਮੁਲਜ਼ਮਾਂ ਨੂੰ ਭੇਜਿਆ ਜਾਂਦਾ। ਉਹ ਮੁਲਜ਼ਮ 80 ਤੋਂ 90 ਦਹਾਕੇ ਦੇ ਵਿੱਚ ਮੁਲਾਜ਼ਮ ਸੀ, ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਨ ਵਾਲੇ ਸੀ, ਧੀਆਂ ਭੈਣਾਂ ਦੀ ਬੇਅਦਬੀਆਂ ਕਰਨ ਵਾਲੇ ਸੀ। ਲੰਬੇ ਅਰਸੇ ਤੋਂ ਬਾਅਦ ਦੇ ਵਿੱਚ ਇੱਕ ਵੱਡੀ ਲੜਾਈ ਲੜੀ, ਉਸ ਲੜਾਈ ਤੋਂ ਬਾਅਦ ਵਿੱਚ ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ। ਤਕਰੀਬਨ ਹੀ ਕੁਝ ਦਿਨਾਂ ਬਾਅਦ ਕੋਈ ਨਾ ਕੋਈ ਜਿਹੜਾ ਮੁਲਾਜ਼ਮ ਸੀ ਉਹ ਮੁਲਜ਼ਮ ਬਣ ਰਿਹਾ ਵਾ। ਇਹ ਵਰਦੀ ਜਿਹੜੀ ਆ, ਇਹ ਫੀਤੀਆਂ ਲਵਾਉਣ ਦੀ ਖਾਤਰ ਜੋ ਕੁਝ ਉਸ ਸਮੇਂ ਦੇ ਵਿੱਚ ਹੋਇਆ, ਉਹਦਾ ਭੁਗਤਾਨ ਹੁਣ ਮੁਲਜ਼ਮਾਂ ਨੂੰ ਕਰਨਾ ਪੈ ਰਿਹਾ ਵਾ। ਉਹ ਜਦੋਂ ਮੁਲਜ਼ਮ ਅੰਦਰ ਜੇਲ੍ਹ 'ਚ ਪਹੁੰਚਦੇ ਆ, ਸੰਦੀਪ ਸਿੰਘ ਸੰਨੀ ਨਾਲ ਕੋਈ ਤਲਖ ਕਲਾਮੀ ਹੁੰਦੀ ਆ ਤੇ ਆਪਸੀ ਤਲਖ ਕਲਾਮੀ ਤੋਂ ਬਾਅਦ ਦੇ ਵਿੱਚ ਸੰਦੀਪ ਸਿੰਘ ਸੰਨੀ ਨੂੰ ਵੀ ਸੱਟਾਂ ਵੱਜਦੀਆਂ। ਤੇ ਉਧਰਲੇ ਪਾਸੇ, ਦੂਜੇ ਪਾਸੇ ਗੱਲ ਕਰੀਏ, ਆਪਣੇ ਆਪ ਨੂੰ ਸੂਬਾ ਸਰਹੰਦ ਦੱਸਣ ਵਾਲਾ ਤੇ ਨਾਲ ਉਹਦੇ ਜੋ ਜੋ ਵੀ ਸਨ ਮੁਲਜ਼ਮ, ਉਹਨਾਂ ਨੂੰ ਵੀ ਸੱਟਾਂ ਲੱਗਦੀਆਂ। ਉਹਨਾਂ ਨੂੰ ਤੇ ਜੇਰੇ ਇਲਾਜ ਭੇਜ ਦਿੱਤਾ ਜਾਂਦਾ ਵਾ, ਪਰ ਸੰਦੀਪ ਸਿੰਘ ਸੰਨੀ ਨੂੰ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਂਦਾ ਵਾ ਤੇ ਉੱਤੇ ਪੁਲਿਸ ਤਸ਼ੱਦਦ ਹੁੰਦਾ ਵਾ, ਜੋ ਕਿ ਹੁਣੇ ਹੀ ਮੇਰੀ ਵੀਰਾਂ ਨਾਲ ਗੱਲਬਾਤ ਹੋਈ ਸੀ, ਪਰਿਵਾਰ ਨੇ ਦੱਸਿਆ ਕਿ ਫੋਨ ਕਾਲ ਦੇ ਵਿੱਚ ਪਤਾ ਲੱਗਾ ਕਿ ਉਹਦੇ ਉੱਤੇ ਤਸ਼ੱਦਦ ਹੋਇਆ, ਪਰ ਸਾਨੂੰ ਮਿਲਣ ਦਾ ਮੌਕਾ ਨਹੀਂ ਦਿੱਤਾ ਜਾ ਰਿਹਾ। ਇਹਦੇ ਵਾਸਤੇ ਆਪਾਂ ਗੱਲਬਾਤ ਕਰਾਂਗੇ। ਬਾਈ ਦੀਪ ਸਿੱਧੂ ਦੇ ਭਰਾਤਾ ਵੀਰ ਮਨਦੀਪ ਸਿੰਘ ਸਿੱਧੂ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪ ਜੀ, ਜੋ ਹਾਲਾਤ ਬਣੇ ਹੋਏ ਆ, ਰੋਜ਼ਾਨਾ ਹੀ ਤੁਹਾਨੂੰ ਕਿਸੇ ਨਾ ਕਿਸੇ ਥਾਂ ਤੇ ਵੇਖ ਲਈਦਾ, ਕੌਮ ਦੀ ਆਵਾਜ਼ ਬੁਲੰਦ ਕਰਦੇ ਹੋ। ਬਾਈ ਦੀਪ ਦੇ ਰਾਹਾਂ ਤੇ ਚੱਲਣਾ ਬੜਾ ਔਖਾ ਵੈਸੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਬਾਈ ਦੀਪ ਬੜੇ ਦੀਵੇ ਜਗਾ ਕੇ ਗਿਆ ਹਨਾ, ਤੁਸੀਂ ਵੀ ਉਹਨਾਂ ਰਾਹਾਂ ਤੇ ਤੁਰੇ ਹੋਏ ਹੋ, ਪਰ ਇਹਨਾਂ ਰਾਹਾਂ ਤੇ ਤੁਰਨ ਵਾਲਿਆਂ ਨੂੰ ਜੋ ਤਸੀਹੇ ਮਿਲਦੇ ਆ, ਹੁਣ ਜੇ ਆਪਾਂ ਗੱਲ ਕਰੀਏ ਵੀਰ ਸੰਦੀਪ ਸਿੰਘ ਸਿੱਧੂ, ਸੰਦੀਪ ਦੀ, ਸੰਦੀਪ ਸਿੰਘ ਸੰਨੀ ਦੀ, ਉਹਨੇ ਸੁਧੀਰ ਦਾ ਕਤਲ ਕੀਤਾ, ਸੂਰੀ ਦਾ ਕਤਲ ਕੀਤਾ, ਉਹ ਤੋਂ ਬਾਅਦ ਸਜ਼ਾ ਹੁੰਦੀ ਹੈ। ਪਰ ਜੋ ਜੇਲ੍ਹ ਦੇ ਵਿੱਚ ਹੋਇਆ ਉਹਨੂੰ ਕਿਵੇਂ ਵੇਖਦੇ ਹੋ? ਤੇ ਅੱਜ ਉਹਨੂੰ ਮਿਲਾਇਆ ਵੀ ਨਹੀਂ ਜਾ ਰਿਹਾ ਪਰਿਵਾਰ ਨੂੰ, ਐਡਵੋਕੇਟ ਹੋਣ ਦੀ ਅੱਖ ਤੋਂ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਜਿਹੜੀ ਇਹ ਗੱਲ ਹੋਈ ਆ ਵੀ ਜੇਲ੍ਹ 'ਚ ਇਨਸੀਡੈਂਟ ਹੋਇਆ, ਉਹਦੇ ਬਾਰੇ ਤਾਂ ਆਪਾਂ ਨੂੰ ਐਡਮਿਨਿਸਟ੍ਰੇਸ਼ਨ ਤੋਂ ਹੀ ਪਤਾ ਲੱਗਿਆ ਗਾ ਵੀ ਇਹ ਇਨਸੀਡੈਂਟ ਹੋਇਆ ਹੈਗਾ। ਤੇ ਜਾਂ ਜੇ ਆਪਾਂ ਗੱਲ ਕਰੀਏ ਉਹਦੇ ਨਾਲ ਨਾ ਤਾਂ ਉਦੋਂ ਦਾ ਹੀ ਕੋਈ ਫੋਨ ਤੇ ਤਾਲਮੇਲ ਹੋਇਆ ਪਰਿਵਾਰ ਦਾ, ਨਾ ਮਿਲਣ ਦਿੱਤਾ ਗਿਆ ਹੈਗਾ। ਤੇ ਜੇ ਆਪਾਂ ਲਾਅ ਜਿਹੜਾ ਜੇਲ੍ਹ ਰੂਲਸ ਆ ਉਹਦੇ ਅਕੋਰਡਿੰਗ ਵੀ ਗੱਲ ਕਰੀਏ ਵੀ ਹਫਤੇ 'ਚ ਜਿਹੜੇ ਦਿਨ ਹੁੰਦੇ ਆ ਐਟਲੀਸਟ ਉਹਨਾਂ ਦਿਨਾਂ 'ਚ ਤਾਂ ਪਰਿਵਾਰ ਨੂੰ ਮਿਲਣ ਦਿੱਤਾ ਜਾਏ ਨਾ। ਜੇ ਇਹ ਕਾਨੂੰਨ ਕਹਿੰਦੇ ਆ ਜੇਲ੍ਹ ਦਾ ਜੋ ਹੈਗਾ, ਫਿਰ ਉਹੀ ਗੱਲ ਆ ਜਾਂਦੀ ਆ ਵੀ ਇਹ ਕਾਨੂੰਨ ਫਿਰ ਵੀ ਸਿੱਖਾਂ ਵਾਸਤੇ ਵੱਖ ਹੋ ਗਿਆ ਇੱਥੇ ਆ ਕੇ। ਕਿਉਂਕਿ ਜੇ ਸਾਡੇ ਉਹੀ ਨੌਜਵਾਨ ਜੇ ਚਲੋ ਜੇਲ੍ਹ 'ਚ ਆ, ਕਿਸੇ ਕਾਰਨਾਂ ਕਰਕੇ ਵੀ ਮੈਂ ਕਹੂੰਗਾ ਜੇਲ੍ਹ 'ਚ ਬੰਦ ਆ, ਤੇ ਉਹਨਾਂ ਵਾਸਤੇ ਕਾਨੂੰਨ ਵੱਖ ਹੋ ਗਿਆ ਹੈਗਾ। ਇਹ ਚੀਜ਼ ਦਾ ਫਰਕ ਆ ਵੀ ਜਾਂ ਤਾਂ ਤੁਸੀਂ ਇਹ ਦੱਸੋ ਵੀ ਜਿਹੜੇ ਦੂਸਰੇ ਪਾਸੇ ਵਾਲੇ ਤਿੰਨ ਪੁਲਿਸ ਮੁਲਾਜ਼ਮ ਆ ਜਿਹੜੇ ਜੇਲ੍ਹ 'ਚ ਹੀ ਬੰਦ ਸੀਗੇ, ਸਜ਼ਾ ਕੱਟ ਰਹੇ ਆ, ਉਹਨਾਂ ਦੇ ਕੀ ਘਰਦਿਆਂ ਨੂੰ ਮਿਲਣ ਨਹੀਂ ਦਿੱਤਾ ਗਿਆ? ਫਿਰ ਸਾਰਿਆਂ ਵਾਸਤੇ ਕਾਨੂੰਨ ਤਾਂ ਸੇਮ।
ਜੇਰੇ ਇਲਾਜ ਹੈ, ਦੱਸਿਆ ਜਾ ਰਿਹਾ ਕਿ ਉਹ ਜੇਰੇ ਇਲਾਜ ਆ, ਪਰ ਸੰਦੀਪ ਸਿੰਘ ਸੰਨੀ ਨੂੰ ਪਰਿਵਾਰ ਨੂੰ ਮਿਲਣ ਦਿੱਤਾ ਜਾਣ ਡਿਆ, ਕਿਤੇ ਇਲਾਜ ਨਹੀਂ ਹੋ ਰਿਹਾ ਉਹਦਾ।
ਨਹੀਂ, ਦੇਖੋ, ਇਹ ਤਾਂ ਉਹ ਐਡਮਿਨਿਸਟ੍ਰੇਸ਼ਨ ਦੀ ਕਾਲ ਹੈ ਨਾ ਵੀ ਉਹ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ, ਤੇ ਸਨੀ ਦੀ ਕੀ ਕੰਡੀਸ਼ਨ ਉਹਦੇ ਬਾਰੇ ਤਾਂ ਦੱਸਿਆ ਹੀ ਨਹੀਂ ਜਾ ਰਿਹਾ ਹੈਗਾ। ਵੀ ਉਹ ਦੱਸਣਾ ਤਾਂ ਇਹਨਾਂ ਦਾ ਫਰਜ਼ ਹੈ ਨਾ, ਐਟਲੀਸਟ ਘਰੇ ਗੱਲ ਤਾਂ ਕਰਾ ਦਿਓ ਇੱਕ। ਇਹ ਤਾਂ ਕੋਈ ਵੀ ਅਸੀਂ ਕੋਈ ਬਾਹਲੀ ਵੱਡੀ ਡਿਮਾਂਡ ਨਹੀਂ ਰੱਖੀ ਹੋਈਗੀ।
ਸੰਨੀ ਦੇ ਭਰਾ ਨੇ ਵੀ ਖਦਸ਼ਾ ਜ਼ਾਹਰ ਕੀਤਾ ਕਿ ਜ਼ਿਆਦਾ ਕੁੱਟਮਾਰ ਹੋਇਆ, ਤਸ਼ੱਦਦ ਹੋਇਆ, ਕਿਤੇ ਕੋਈ ਭਾਣਾ ਨਾ ਵਾਪਰਿਆ ਹੋਵੇ, ਕੋਈ ਇਹੋ ਜਿਹੀ ਗੱਲਬਾਤ ਨਾ ਹੋਵੇ, ਸਾਨੂੰ ਪ੍ਰਸ਼ਾਸਨ ਕਿਉਂ ਨਹੀਂ ਮਿਲਾ ਰਿਹਾ? ਜਥੇਬੰਦੀਆਂ ਵੀ ਆਈਆਂ, ਉਹ ਵੀ ਇਹ ਗੱਲ ਕਰ ਰਹੀਆਂ।
ਦੇਖੋ, ਇਹੀ ਸਾਡੀ ਮੰਗ ਵੀ ਅੱਜ ਇਹੀ ਹੈ ਵੀ ਇੱਕ ਵਾਰ ਮਿਲਾਇਆ ਜਾਵੇ ਪਰਿਵਾਰ ਨੂੰ, ਕਿਸੇ ਪਰਿਵਾਰਕ ਮੈਂਬਰ ਨੂੰ ਕੁਝ ਟਾਈਮ ਲਈ ਮਿਲਾਇਆ ਜਾਵੇ। ਇਹ ਚੀਜ਼ ਆ ਵੀ ਇਹ ਤਾਂ ਜਿਹੜਾ ਲਾਅ ਆ, ਇਸ ਦੇਸ਼ ਦਾ ਲਾਅ ਆ, ਉਹਦੇ ਹਿਸਾਬ ਨਾਲ ਵੀ ਮਿਲਾਉਣਾ ਚਾਹੀਦਾ ਹੈਗਾ। ਤੇ ਜਿਹੜਾ ਤਸ਼ੱਦਦ ਆ ਉਹ ਤਾਂ ਹੋਇਆ ਹੀ ਹੈਗਾ, ਤੇ ਤਸ਼ੱਦਦ ਦੇ ਬਾਵਜੂਦ ਵੀ ਮੈਡੀਕਲ ਕਰਾ ਲਓ। ਦੇਖੋ, ਇਹ ਮੰਗਾਂ ਕੋਈ ਸਾਡੀਆਂ ਕੋਈ ਵੀ ਇਹੋ ਜਿਹੀਆਂ ਮੰਗਾਂ ਨਹੀਂ ਹੈਗੀਆਂ। ਹਾਂ ਵੀ ਉਹੀ ਕਹਿ ਰਹੇ ਵੀ ਆਊਟ ਆਫ the law ਨਹੀਂ ਹੈਗੀਆਂ, within the parameters of the constitution ਆ। ਜੇ ਆਪਾਂ ਗੱਲ ਕਰੀਏ within the parameters of the jail law ਆ, ਉਸ ਤੋਂ ਅਸੀਂ ਕੋਈ ਵੱਖ ਚੀਜ਼ ਨਹੀਂ ਮੰਗੀ। ਜੇ ਸਾਨੂੰ ਆਪਦੇ ਹੱਕ ਲੈਣ ਲਈ ਸਾਨੂੰ ਅੱਜ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਤਾਂ ਫੇਰ ਕਿੱਥੇ ਖੜੇ ਆ ਅਸੀਂ, ਕਿੱਥੇ ਸਿੱਖ ਕੌਮ ਖੜੀ ਆ?
ਮਨਦੀਪ ਭਾਈ, ਅੱਜ ਕੇਵਲ ਮੁਲਾਕਾਤ ਵਾਸਤੇ ਪ੍ਰੋਟੈਸਟ ਕਰਨਾ ਪੈ ਰਿਹਾ, ਵੀ ਬੜੀ ਹਾਸੋਹੀਣੀ ਗੱਲ ਆ ਕੌਮ ਵਾਸਤੇ ਕਿ ਇੱਕ ਮੁਲਾਕਾਤ ਵਾਸਤੇ, ਕਿ ਪਰਿਵਾਰ ਦੀ ਮੁਲਾਕਾਤ ਕਰਾ ਦਿਓ, ਤੇ ਉਹਦੇ ਜੇਲ੍ਹ ਦੇ ਬਾਹਰ ਦੇ ਵਿੱਚ ਹਰ ਜਥੇਬੰਦੀ ਇੱਥੇ ਪਹੁੰਚੀ ਹੋਈ ਹੈ, ਪ੍ਰੋਟੈਸਟ ਕੀਤਾ ਜਾ ਰਿਹਾ।
ਮੈਂ ਉਹੀ ਗੱਲ ਕਰਦਾ ਵੀ ਇੱਕ ਮੁਲਾਕਾਤ ਲਈ ਪ੍ਰੋਟੈਸਟ ਅੱਜ ਇਹ, ਵੀ ਜੇ ਸਾਨੂੰ ਸਾਡੀ ਜੇਲ੍ਹ 'ਚ ਸਿੰਘਾਂ ਨਾਲ ਮੁਲਾਕਾਤ ਕਰਨ ਲਈ ਪਰਿਵਾਰ ਨੂੰ, ਉਹ ਵੀ ਕੋਈ ਬਾਹਰਲੇ ਬੰਦੇ ਨੂੰ ਨਹੀਂ, ਪਰਿਵਾਰ ਨੂੰ ਮੁਲਾਕਾਤ ਕਰਨ ਲਈ ਜਦੋਜਹਿਦ ਕਰਨਾ ਪੈ ਰਿਹਾ, ਧਰਨੇ ਮੁਜ਼ਾਹਰੇ ਲਾਉਣੇ ਪੈ ਰਹੇ ਆ, ਤਾਂ ਫਿਰ ਤੁਸੀਂ ਆਪ ਹੀ ਦੇਖ ਲਓ ਵੀ ਇਹ ਸਿੱਖ ਕੌਮ ਅੱਜ ਕਿੱਥੇ ਖੜੀ ਆ ਇਸ ਕਾਨੂੰਨ ਦੇ ਆਧਾਰ ਦੇ ਹਿਸਾਬ ਨਾਲ।
ਮਨੁੱਖੀ ਅਧਿਕਾਰ ਕਿੱਥੇ ਆ? ਕੀ ਲੱਗਦਾ ਦਸਤਾਰ ਵਾਸਤੇ ਕੁਝ ਵੱਖਰਾ ਹੋ ਜਾਂਦਾ, ਜਿੱਦਾਂ ਕਹਿ ਦਿੰਦੇ ਆ ਕਿ ਜਿਹੜਾ ਸਿੱਖ ਆ ਉਹਦੇ ਵਾਸਤੇ ਕੁਝ ਹੋਰ ਹੁੰਦਾ ਵਾ ਤੇ ਦੂਜਿਆਂ ਕਮਿਊਨਿਟੀ ਵਾਸਤੇ ਕੁਝ ਹੋਰ?
ਦੇਖੋ, ਉਹੀ ਚੀਜ਼ ਆ ਨਾ ਵੀ ਜੇ ਆਪਾਂ ਗੱਲ ਕਰਦੇ ਹਾਂ ਵੀ ਸਿੱਖਾਂ ਵਾਸਤੇ ਕਾਨੂੰਨ ਵੱਖਰਾ ਹੋ ਗਿਆ, ਕਿਉਂ ਸਾਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ? ਅੱਜ ਇੱਕ ਹਫ਼ਤੇ ਤੋਂ ਉੱਪਰ ਦਾ ਸਮਾਂ ਹੋ ਗਿਆ। ਕੀ ਜੇਲ੍ਹ ਲਾਜ਼ ਇਹ ਕਹਿੰਦੇ ਆ ਵੀ ਮੁਲਾਕਾਤ ਵੀ ਨਹੀਂ ਇੱਕ ਕਰਨ ਦੇਣੀਗੀ ਪਰਿਵਾਰ ਨੂੰ, ਬਾਹਰਲਿਆਂ ਨੂੰ ਛੱਡੋ। ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਕਿਹਾ ਹੈਗਾ, ਇਹੀ ਆ ਵੀ ਕਾਨੂੰਨ ਵੱਖ ਆ। ਫਿਰ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਵੀ ਮਿਲਾ ਦਿਓ, ਉਦੋਂ ਵੀ ਕੋਈ ਜਵਾਬ ਨਹੀਂ, ਕੋਈ ਐਡਮਿਨਿਸਟ੍ਰੇਸ਼ਨ ਦਾ ਬੰਦਾ ਨਹੀਂ ਆਇਆ, ਕੋਈ ਜੇਲ੍ਹ ਚੋਂ ਨਹੀਂ ਆਇਆ, ਅਜੇ ਤੱਕ ਤਾਂ ਕੋਈ ਆਇਆ ਨਹੀਂਗਾ ਜੀ।
ਕੋਈ ਨਹੀਂ ਆਇਆ ਅੰਦਰ ਮਿਲਣ ਵਾਸਤੇ?
ਗੱਲ
ਸੁਨੇਹਾ ਨਹੀਂ ਆਇਆ ਵੱਡੀ ਅਫਸਰਸ਼ਾਹੀ ਦੇ ਵਿੱਚ?
ਨਹੀਂ, ਕੋਈ ਨਹੀਂ, ਬਸ ਇੱਕ ਮੈਸੇਜ ਆ ਵੀ ਉਹਨਾਂ ਦੀ ਜੇਲ੍ਹ ਤਬਦੀਲੀ ਕਰਤੀ ਆ। ਜੇ ਜੇਲ੍ਹ ਤਬਦੀਲੀ ਵੀ ਕੀਤੀ ਆ ਤਾਂ ਫੋਨ ਅਵੇਲੇਬਲ ਹੁੰਦਾਗਾ। ਜਿਹੜੇ ਅੰਦਰ ਪ੍ਰਿਜ਼ਨਰਸ ਆ, ਚਾਹੇ ਸਜ਼ਾ ਕੱਟ ਰਹੇ ਆ, ਚਾਹੇ ਉਹ ਬੰਦੀ ਆ ਚਾਹੇ ਕੈਦੀ ਆ, ਦੋਨਾਂ ਕੋਲੇ ਫੋਨ ਫੈਸਿਲਿਟੀ ਹੈਗੀ ਆ। ਅੰਦਰ ਜਿਹੜਾ ਇਹਨਾਂ ਦਾ ਲੈਂਡਲਾਈਨ ਨੰਬਰ ਆ, ਉਸ ਤੋਂ ਕੁਝ ਮਿੰਟ ਹਰ ਰੋਜ਼ ਦੇ ਮਿਲਦੇ ਹੈਗੇ ਗੱਲ ਕਰਨ ਦੇ। ਵੀ ਉਹ ਕਿਉਂ ਨਹੀਂ ਉਹਨੂੰ ਉਹਦੇ ਰਾਈਟਸ ਦਿੱਤੇ ਜਾ ਰਹੇਗੇ, ਵੀ ਕਿਉਂ ਉਹਦੇ ਇਹੀ ਗੱਲ ਆ ਜਾਂਦੀ ਆ ਫਿਰ ਮੁੜ ਕੁੜ ਕੇ ਵੀ ਸਿੰਘਾਂ ਦੇ ਜਿਹੜੇ ਹੱਕ ਆ ਉਹ ਕਿੱਧਰ ਚਲੇ ਗਏ।
ਮਨਦੀਪ ਜੀ, ਪਰਿਵਾਰ ਨੂੰ ਮਿਲੇ ਹੋ ਤੁਸੀਂ, ਉਹਨਾਂ ਵੀਰਾਂ ਨੂੰ ਮਿਲੇ ਹੋ ਤੁਸੀਂ? ਕਈ ਦਿਨ ਤੋਂ ਇੱਥੇ ਪਟਿਆਲੇ ਦੇ ਵਿੱਚ ਇਹੋ ਸੰਘਰਸ਼ ਕਰ ਰਹੇ, ਤੁਹਾਨੂੰ ਮਿਲਣ ਦਿੱਤਾ ਜਾਵੇ। ਤੁਸੀਂ ਮਿਲੇ ਹੋ, ਕੀ ਗੱਲਬਾਤ ਹੋਈ ਆਪਸੀ ਤੁਹਾਡੀ?
ਬਿਲਕੁਲ, ਮੇਰੀ ਦੋਨਾਂ ਨਾਲ, ਬ੍ਰਦਰ ਉਹਨਾਂ ਨਾਲ ਗੱਲ ਹੋਈ ਆ, ਬਾਈ ਮਨਦੀਪ ਹੀ ਆ ਉਹਨਾਂ ਦਾ ਨਾਮ ਵੀ, ਤੇ ਮੇਰੀ ਹੁੰਦੀ ਰਹਿੰਦੀ ਆ ਅਕਸਰ ਉਹਨਾਂ ਨਾਲ ਗੱਲ, ਕਿਉਂਕਿ ਅਸੀਂ ਇਸ ਪਰਿਵਾਰ ਵਜੋਂ ਹੀ ਹੈਗੇ, ਕਿਉਂਕਿ ਸਾਰਾ ਆਪਣਾ ਪੰਥ ਇੱਕ ਪਰਿਵਾਰ ਹੀ ਹੈਗੇ। ਤੇ ਇਹਨਾਂ ਨਾਲ ਮੇਰੀ ਮੁਲਾਕਾਤ ਪਹਿਲਾਂ ਵੀ ਕੇਸ ਦੇ ਬਾਬਤ ਜਦੋਂ ਅੰਮ੍ਰਿਤਸਰ ਵੀ ਹੁੰਦੀ ਰਹਿੰਦੀ ਸੀ, ਤਾਂ ਸਾਡੇ ਆਪਸੀ ਤਾਲਮੇਲ ਗੱਲ ਹੁੰਦੀ ਰਹਿੰਦੀ ਹੈ। ਕਿਉਂਕਿ ਜਦੋਂ ਕੱਲ ਗੱਲ ਹੋਈ ਆ ਵੀ ਆਪਾਂ ਇੱਥੇ ਅੱਜ ਇਕੱਠ ਕਰਨਾ ਜੇਲ੍ਹ ਦੇ ਬਾਹਰ, ਤਾਂ ਸਾਰਿਆਂ ਨੇ ਪੋਸਟਾਂ ਪਾਈਆਂ। ਸਾਰਿਆਂ ਦਾ ਆਪਣਾ ਪੰਥਕ ਫਰਜ਼ ਵੀ ਇਹ ਬਣਦਾ ਸੀ ਵੀ ਆਪਣੇ ਉਸ ਯੋਧੇ ਨਾਲ ਆਪਾਂ ਖੜੀਏ ਜਿਨ੍ਹਾਂ ਨੇ ਪੰਥ ਦੀ ਪੱਗ ਆਪਣੀ ਸਿਰ ਤੇ ਰੱਖੀ ਆ।
ਅਗਲੀ ਕੀ ਰਣਨੀਤੀ ਉਲੀਕੀ ਜਾ ਸਕਦੀ ਆ? ਕੀ ਪ੍ਰੋਗਰਾਮ ਹੋਊਗਾ? ਕੋਈ ਕਾਲ ਦਿੱਤੀ ਜਾ ਸਕਦੀ ਆ ਫਿਰ ਦੁਬਾਰਾ ਕੋਈ?
ਨਹੀਂ, ਦੇਖੋ, ਅਸੀਂ ਤਾਂ ਪਰਿਵਾਰ ਦੇ ਨਾਲ ਆ। ਕਾਲ ਫਸਟ ਪਰਿਵਾਰ ਦੀ ਹੋਊਗੀ, ਅਸੀਂ ਤਾਂ ਉਹਨਾਂ ਦੀ ਕਾਲ ਨੂੰ ਸਿਰ ਮੱਥੇ ਲੈ ਕੇ ਪ੍ਰਵਾਨ ਕਰਨਾ ਹੈਗਾ।
ਧੰਨਵਾਦ ਜੀ। ਮਨਦੀਪ ਸਿੰਘ ਸਿੱਧੂ ਸਾਡੇ ਨਾਲ ਸੀ, ਦੀਪ ਦੇ ਭਰਾਤਾ। ਉਹਨਾਂ ਨੇ ਕਿਹਾ ਕਿ ਜੋ ਪੰਥ ਦਾ ਫੈਸਲਾ ਹੋਊਗਾ ਸਾਨੂੰ ਉਹ ਪ੍ਰਵਾਨ ਹੋਊਗਾ। ਪਰਿਵਾਰ ਕਾਲ ਦੇ ਦਿੰਦਾ ਵਾ ਜਾਂ ਪੰਥ ਕੋਈ ਵੀ ਕਾਲ ਦਿੰਦਾ ਵਾ, ਸਾਨੂੰ ਉਹ ਮਨਜ਼ੂਰ ਹੋਊਗਾ। ਅਸੀਂ ਸਿਰ ਮੱਥੇ ਪ੍ਰਵਾਨ ਕਰਕੇ ਅਗਲੇ ਪਾਸੇ ਵਧਾਂਗੇ। ਵੇਖਦੇ ਹਾਂ ਪ੍ਰਸ਼ਾਸਨ ਦੀ ਭੂਮਿਕਾ ਕੀ ਹੁੰਦੀ ਆ। ਹੁਣ ਪ੍ਰਸ਼ਾਸਨ ਕੀ ਮਿਲਾਉਂਦਾ ਪਰਿਵਾਰ ਨੂੰ ਸੰਦੀਪ ਦੇ ਬਾਪ, ਜੇ ਆਪਾਂ ਸੰਨੀ ਦੇ ਭਰਾਤਾ ਦੀ ਗੱਲ ਕਰੀਏ, ਉਹਨਾਂ ਨੂੰ ਮਿਲਾਇਆ ਜਾਂਦਾ ਵਾ ਮਨਦੀਪ ਬਾਈ ਜਾਂ ਦੂਜੇ ਵੀਰ ਨੂੰ, ਕਿਉਂਕਿ ਉਹਨਾਂ ਦੇ ਭਰਾਤਾ ਦਾ ਨਾਮ ਹੀ ਮਨਦੀਪ ਸਿੰਘ ਆ। ਕੀ ਉਹਨਾਂ ਨੂੰ ਮਿਲਾਇਆ ਜਾਂਦਾ ਵਾ ਪਰਿਵਾਰ ਨੂੰ? ਜੇ ਨਹੀਂ ਮਿਲਾਇਆ ਜਾਂਦਾ ਤੇ ਫਿਰ ਜਥੇਬੰਦੀ ਦੀ ਅਗਲੀ ਰਣਨੀਤੀ ਕੀ ਹੁੰਦੀ ਹੈ, ਇਹ ਸਮਾਂ ਹੀ ਦੱਸੂਗਾ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।